ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਡੰਡਾ ਭਾਵੇਂ ਇਨਸਾਨ ਦੇ ਵੱਜੇ, ਭਾਵੇਂ ਬੇਜ਼ੁਬਾਨ ਜਾਨਵਰ ਦੇ ਵੱਜੇ, ਦਰਦ ਦੋਵਾਂ ਨੂੰ ਹੀ ਹੁੰਦਾ। ਸਿਰਫ ਫਰਕ ਇੰਨਾ ਵਾ ਕਿ ਇਨਸਾਨ ਬੋਲ ਕੇ ਦੱਸ ਸਕਦਾ ਤੇ ਬੇਜ਼ੁਬਾਨ ਜਾਨਵਰ ਜਿਹੜਾ ਬੋਲ ਕੇ ਦੱਸ ਨਹੀਂ ਸਕਦਾ। ਅੱਜ ਅਸੀਂ ਤੁਹਾਨੂੰ ਦੋ ਸੱਪ ਦਿਖਾ ਰਹੇ ਹਾਂ। ਦੋਨੋਂ ਸੱਪ ਦੇਖੋ, ਸਮਝੋ ਤੇ ਫਿਰ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਇਹ ਜ਼ਹਿਰ ਵਾਲੇ ਆ ਕਿ ਬਿਨਾਂ ਜ਼ਹਿਰ ਵਾਲੇ ਆ, ਇਹ ਕੀ ਚੀਜ਼ ਆ, ਇਹਨਾਂ ਦਾ ਕੀ ਪ੍ਰੋਸੀਜਰ ਆ। ਜਿੱਦਾਂ ਕਿ ਦੋਸਤੋ, ਇਹ ਸੱਪ ਨੂੰ ਕਾਮਨ ਵੁਲਫ ਸਨੇਕ ਕਹਿੰਦੇ ਆ। ਲਗਭਗ ਇਹ ਫੁੱਟ 1.5 ਫੁੱਟ ਦਾ ਹੋ ਜਾਂਦਾ ਵਾ। ਇਹ ਘਰਾਂ ਦੇ ਵਿੱਚ ਕਾਕਰੋਚ, ਛਿਪਕਲੀਆਂ, ਡੱਡੂ ਖਾਣ ਦੇ ਵਿੱਚ ਬਹੁਤ ਮਾਹਿਰ ਹੈ ਇਹ ਸੱਪ। ਜਦੋਂ ਵੀ ਇਹ ਸੱਪ ਨੂੰ ਫੜੀਦਾ ਵਾ, ਇਹ ਬਹੁਤ ਬਹੁਤ ਜ਼ਿਆਦਾ ਬਾਈਟ ਕਰਨ ਦਾ ਦਮ ਰੱਖਦਾ ਵਾ। ਇੱਕ ਵਾਰੀ ਦੰਦੀ ਵੱਢ ਕੇ ਇਹਨੂੰ ਸਬਰ ਨਹੀਂ ਆਉਂਦਾ, ਇਹ ਇੱਕ ਸਕਿੰਟ 'ਚ ਹੀ ਦੋ ਤਿੰਨ ਵਾਰੀ ਫੜਨ ਵਾਲੇ ਬੰਦੇ ਨੂੰ ਬਾਈਟ ਕਰ ਦਿੰਦਾ ਵਾ। ਪਰ ਇਹ ਸੱਪ ਜਿਹੜਾ ਵਾ ਨੌਨ ਵੈਨਮ, ਬਿਨਾਂ ਜ਼ਹਿਰ ਵਾਲਾ ਸੱਪ, ਨੌਨ ਵੈਨਮ, ਇਹਨੂੰ ਕਾਮਨ ਵੁਲਫ ਸਨੇਕ ਕਹਿੰਦੇ ਆ। ਦੋਸਤੋ, ਹੁਣ ਦੂਸਰੇ ਸੱਪ ਦੀ ਤੁਹਾਨੂੰ ਜਾਣਕਾਰੀ ਦੇ ਰਿਹਾ। ਇਹ ਸੱਪ ਨੂੰ ਕਹਿੰਦੇ ਆ ਰੈਟ ਸਨੇਕ। ਇਹ ਨੌਨ ਵੈਨਮ ਸੱਪ ਵਾ, ਯਾਨੀ ਕਿ ਪੰਜਾਬੀ ਦੇ ਵਿੱਚ ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਬਿਨਾਂ ਜ਼ਹਿਰ ਵਾਲਾ ਸੱਪ। ਇਹਦੀ ਜਿਹੜੀ ਲੈਂਥ ਵਾ, ਮੇਰੇ ਏਰੀਏ 'ਚ 8-9 ਫੁੱਟ, 10 ਫੁੱਟ ਤੱਕ, 5, 6, 7 ਫੁੱਟ ਤੱਕ ਇਹਦੀ ਲੈਂਥ ਥੇਰੀ ਆਮ ਮਿਲ ਜਾਂਦੀ ਹੈ, ਜੇ ਲੋਕ ਇਹਨੂੰ ਮਾਰਨ ਨਾ। ਇਹ ਸਭ ਤੋਂ ਜ਼ਿਆਦਾ ਡੱਡੂ, ਚੂਹਾ ਖਾ ਕੇ, ਛੋਟੇ ਮੋਟੇ ਛਿਪਕਲੀਆਂ ਖਾ ਕੇ ਆਪਣੀ ਜ਼ਿੰਦਗੀ ਦਾ ਗੁਜ਼ਰ ਬਸਰ ਕਰਦਾ ਵਾ। ਤੇ ਇਹ ਲੋਕਾਂ ਦੇ ਘਰਾਂ ਦੇ ਵਿੱਚ ਆ ਜਾਂਦਾ ਵਾ। ਤੇ ਜਿੱਦਾਂ ਕਿ ਤੁਹਾਨੂੰ ਇਹ ਦੋਸਤੋ ਦੋਨਾਂ ਸੱਪਾਂ ਦੀ ਜਾਣਕਾਰੀ ਦਿੱਤੀ, ਇੱਕ ਕਾਮਨ ਵੁਲਫ ਦੀ ਬਿਨਾਂ ਜ਼ਹਿਰ ਵਾਲਾ, ਇੱਕ ਰੈਟ ਸਨੇਕ ਦੀ ਬਿਨਾਂ ਜ਼ਹਿਰ ਵਾਲਾ। ਤੇ ਇਹ ਦੋਨੋਂ ਸੱਪ ਹੁਣ ਤੁਹਾਨੂੰ ਅਸੀਂ ਛੱਡਦੇ ਦਿਖਾ ਰਹੇ ਹਾਂ। ਇਹ ਦੇਖੋ ਦੋਸਤੋ, ਦੋਨੋਂ ਸੱਪ ਤੁਹਾਡੀਆਂ ਅੱਖਾਂ ਦੇ ਸਾਹਮਣੇ ਅਸੀਂ ਰਿਲੀਜ਼ ਕਰ ਰਹੇ ਹਾਂ। ਇਹ ਸੱਪਾਂ ਦੇ ਵਿੱਚ ਬਿਲਕੁਲ ਵੀ ਜਿਹੜਾ ਜ਼ਹਿਰ ਵਾ ਉਹ ਨਹੀਂ ਹੁੰਦਾ, ਪਰ ਸੱਪ ਲੜੇ ਤੇ ਸਿਰਫ ਔਰ ਸਿਰਫ ਇੱਕ ਡਾਕਟਰ ਕੋਲ ਜਾਣਾ, ਆਪਣੀ ਡਾਕਟਰੀ ਬਿਲਕੁਲ ਨਹੀਂ ਕਰਨੀ, ਸਿਰਫ ਦੋਸਤੋ ਇੱਕ ਡਾਕਟਰ ਕੋਲ ਜਾਣਾ। ਤੇ ਹੁਣ ਛੱਡਦੇ ਦਿਖਾ ਰਹੇ ਹਾਂ ਵੀ ਕਾਮਨ ਵੁਲਫ ਸਨੇਕ। ਦੋਸਤੋ, ਕਿਸੇ ਵੀ ਜਾਨਵਰ ਨੂੰ ਤੰਗ ਕਰਨਾ ਸਾਡਾ ਜਿਹੜਾ ਮਕਸਦ ਨਹੀਂ ਆ। ਅਸੀਂ ਸਿਰਫ ਬੇਜ਼ਬਾਨ ਜਾਨਵਰਾਂ ਦੀ ਹੈਲਪ ਕਰਨਾ ਪਸੰਦ ਕਰਦੇ ਹਾਂ। ਦੋਸਤੋ, ਜਿੱਦਾਂ ਕਿ ਵੀਡੀਓ 'ਚ ਦੱਸਿਆ ਸੀ, ਇਹ ਰੈਟ ਸਨੇਕ ਸੱਪ ਆ, ਨੌਨ ਵੈਨਮ, ਪੰਜਾਬੀ ਦੇ ਵਿੱਚ ਆਪਾਂ ਬਿਨਾਂ ਜ਼ਹਿਰ ਵਾਲਾ ਸੱਪ ਕਹਿੰਦੇ ਆ। ਪਰ ਸੱਪ ਲੜੇ ਤੇ ਇੱਕ ਡਾਕਟਰ ਕੋਲ ਜਾਣਾ। ਦੋਸਤੋ, ਇਹ ਛੱਡ ਰਹੇ ਹਾਂ ਅਸੀਂ ਹੁਣ ਸੱਪ। ਇਹ ਦੇਖੋ।
ਦੋਸਤੋ, ਕਾਫੀ ਚੀਜ਼ਾਂ ਦੀ ਅਸੀਂ ਦੇਸੀ ਦਵਾਈ ਬਣਾਉਂਦੇ ਆ, ਜਿੱਦਾਂ ਕਿਸੇ ਨੂੰ ਸਕਿਨ ਪ੍ਰੋਬਲਮ ਆ, ਕਿਸੇ ਨੂੰ ਚੰਬਲ ਵਾ, ਕਿਸੇ ਦੀ ਚਮੜੀ ਗਲ ਰਹੀ ਆ, ਉਹ ਚੀਜ਼ਾਂ ਦੀ ਅਸੀਂ ਕਾਫੀ ਦੇਸੀ ਦਵਾਈ ਜ਼ਖਮ ਜੁਖਮ ਦੇਖਦੇ ਆ, ਬਣਾਉਂਦੇ ਆ। ਕਿਸੇ ਨੂੰ ਪਰੇਸ਼ਾਨੀ ਹੋਏ ਤੇ ਸਾਡਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, 9592996335। YouTube ਦੇ ਉੱਤੇ ਸਾਡਾ ਇੱਕ ਚੈਨਲ ਆ Snakeman punjab, ਜਦੋਂ ਭਰੋਗੇ ਸਾਡੀਆਂ ਵੀਡੀਓ ਸ਼ੋਅ ਹੋ ਜਾਣਗੀਆਂ। ਲਾਈਕ, ਸ਼ੇਅਰ, ਕਮੈਂਟ ਕਰਿਓ, ਹੋ ਸਕਦਾ ਤੁਹਾਡੀ ਇੱਕ ਜਾਣਕਾਰੀ ਦੇ ਨਾਲ ਕਿਸੇ ਦੀ ਜਾਨ ਬਚ ਜੇ। ਜੈ ਸ਼ੰਕਰ, ਜੈ ਨਾਗ ਦੇਵਤਾ।